ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਵਲੌਗ ਦੀ ਸ਼ੁਰੂਆਤ ਜੀ, ਵਾਹਿਗੁਰੂ ਕਰੇ ਤੁਸੀਂ ਇਦਾਂ ਹੀ ਹਮੇਸ਼ਾ ਖੁਸ਼ੀਆਂ ਮਾਣੋ। ਤੇ ਗਾਇਜ਼, ਅੱਜ ਆਪਾਂ ਬਣਾਉਣ ਲੱਗੇ ਸੀ ਭਿੰਡੀ। ਆ ਦੇਖੋ ਜੀ, ਬਾਜ਼ਾਰ ਦੇ ਵਿੱਚ ਭਿੰਡੀ ਆ ਚੁੱਕੀ ਹੈ। ਭਿੰਡੀ ਬਹੁਤ ਜ਼ਿਆਦਾ ਮਹਿੰਗੀ ਹੈ ਤੇ ਬੱਚੇ ਲੈ ਕੇ ਆਏ ਆ। ਮੈਂ ਕਿਹਾ ਚਲੋ ਭਿੰਡੀ ਬਣਾਉਣ ਲੱਗੀ ਆ। ਤੇ ਬਹੁਤ ਸਾਰੀਆਂ ਭੈਣਾਂ ਦੇ ਬਹੁਤ ਅੱਛੇ ਅੱਛੇ ਕਮੈਂਟ ਆ ਰਹੇ ਸੀ। ਜਿਹੜੀ ਮੈਂ ਉਹ ਅਰਜਨ ਛਾਲ ਦੀ ਬਣਾਈ ਸੀ ਨਾ, ਤੇ ਕਿਸੇ ਨੇ ਮੈਨੂੰ ਕਮੈਂਟ ਕੀਤਾ ਕਿ ਤੁਸੀਂ ਜਿਹੜਾ ਜਿਵੇਂ ਆਪਾਂ ਅਰਜਨ ਛਾਲ ਜਿਹੜੀ ਹੈ, ਕੈਲੇਸਟ੍ਰੋਲ ਵਗੈਰਾ, ਇਹ ਹਰ ਇੱਕ ਚੀਜ਼ ਲਈ ਤੁਸੀਂ ਯੂਜ਼ ਕਰ ਸਕਦੇ ਹੋ, ਠੀਕ ਹੈ। ਅਰਜਨ ਦੀ ਛਾਲ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਕਿਸੇ ਵੀ ਬਿਮਾਰੀ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਨੁਕਸਾਨ ਨਹੀਂ ਹੈਗਾ, ਬਹੁਤ ਅੱਛੀ ਚੀਜ਼ ਹੈ। ਜੇਕਰ ਤੁਹਾਨੂੰ ਕੋਈ ਬੀਪੀ ਦੀ ਪ੍ਰੋਬਲਮ ਹੈ ਜਾਂ ਕੁਝ ਵੀ ਹੈ, ਕੋਈ ਕੈਲੇਸਟ੍ਰੋਲ ਹੈ, ਯੂਰਿਕ ਐਸਿਡ ਹੈ, ਹਰ ਇੱਕ ਬਿਮਾਰੀਆਂ ਦੇ ਲਈ ਬਹੁਤ ਅੱਛੀ ਚੀਜ਼ ਹੈ। ਇਹਨੂੰ ਬਸ ਰਾਤ ਨੂੰ ਭਿਗੋ ਲਓ ਤੇ ਸਵੇਰੇ ਉੱਠ ਕੇ ਚਾਹੇ ਤੁਸੀਂ ਇਹਨੂੰ ਅੱਜ ਕੱਲ੍ਹ ਜਿਵੇਂ ਗਰਮੀਆਂ ਸ਼ੁਰੂ ਹੋ ਜਾਣਗੀਆਂ ਮੰਨ ਲਓ, ਤੇ ਤੁਸੀਂ ਨਾਰਮਲ ਵੀ ਪੀ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ ਹੁਣ ਸਰਦੀਆਂ ਦੇ ਵਿੱਚ ਥੋੜਾ ਕੋਸਾ ਪਾਣੀ ਕਰਕੇ ਸਵੇਰੇ ਪੀ ਲਓ ਤੇ ਵਧੀਆ ਚੀਜ਼ ਰਹੇਗੀ। ਇਹਦੇ ਨਾਲ ਸਾਡੀਆਂ ਹਰ ਤਰ੍ਹਾਂ ਦੇ ਬਿਮਾਰੀਆਂ ਨੂੰ ਰਾਹਤ ਮਿਲਦੀ ਹੈ, ਬਹੁਤ ਅੱਛੀ ਚੀਜ਼ ਹੈ, ਠੀਕ ਹੈ ਜੀ। ਬਾਕੀ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਤੇ ਆਹ ਦੇਖ ਲਓ ਭਿੰਡੀਆਂ ਆ ਗਈਆਂ, ਪਰ ਭਿੰਡੀਆਂ ਪਤਾ ਨਹੀਂ ਤਾਂ ਸਰਦੀ ਕਰਕੇ ਨਹੀਂ, ਆਹ ਦੇਖੋ ਬਹੁਤ ਛੋਟੀ ਛੋਟੀ ਜਿਹੀ ਭਿੰਡੀ ਆ ਰਹੀ ਹੈ। ਤੇ ਇੱਧਰ ਮੈਂ ਭਿੰਡੀ ਦੀ ਬਣਾਉਂਗੀ ਸਬਜ਼ੀ, ਠੀਕ ਹੈ ਜੀ। ਭਿੰਡੀ ਆਪਾਂ ਇਦਾਂ ਦੀ ਬਣਾਵਾਂਗੇ ਕਿ ਵੀ ਅਕਸਰ ਤੁਸੀਂ ਦੇਖਦੇ ਹੋ ਕਿ ਆਪਣੀ ਭਿੰਡੀ ਲੇਸਲੀ ਬਣ ਜਾਂਦੀ ਹੈ ਨਾ। ਇੱਕ ਤਾਂ ਭਿੰਡੀ ਨੂੰ ਧੋ ਕੇ ਹਮੇਸ਼ਾ ਪਹਿਲਾਂ ਰੱਖ ਦੇਣਾ ਚਾਹੀਦਾ ਹੈ, ਤਾਂ ਕਿ ਇਹਦਾ ਪਾਣੀ ਜਿਹੜਾ ਹੁੰਦਾ ਨਾ, ਉਹਦੀ ਵਜ੍ਹਾ ਨਾਲ ਹੀ ਲੇਸ ਛੱਡਦੀ ਹੈ। ਬਾਕੀ ਕਿੱਦਾਂ ਬਣਾਵਾਂਗੀ, ਉਸੇ ਤਰ੍ਹਾਂ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਰਹਿੰਦੀ ਹੁੰਦੀ ਹਾਂ। ਬਹੁਤ ਸਾਰਾ ਪਿਆਰ ਦਿੰਦੇ ਮੇਰੇ ਭੈਣ ਭਰਾ, ਬਹੁਤ ਅੱਛੇ ਅੱਛੇ ਜੁੜੇ ਹੋਏ ਆ। ਤੇ ਇੱਧਰ ਆਪਾਂ ਦੁੱਧ ਨੂੰ ਉਬਾਲਾ ਦੇ ਦਿੱਤਾ ਸੀ, ਠੀਕ ਹੈ ਜੀ। ਮੈਂ ਕਿਹਾ ਚਲੋ ਸ਼ਾਮ ਹੋ ਗਈ, ਚਲੋ ਵਲੌਗ ਹੀ ਸ਼ੁਰੂ ਕਰ ਲੈਣੇ। ਤੇ ਗਾਇਜ਼, ਅੱਜ ਆਪਾਂ ਲਿਆਂਦੀ ਹੈ ਕਾਰ। ਸਾਰੇ ਜਣੇ ਬਹੁਤ ਸਾਰੀਆਂ ਮੁਬਾਰਕਾਂ ਦੇਣਾ, ਠੀਕ ਹੈ ਜੀ। ਜਿੰਨੇ ਜਿੰਨੇ ਮਿੱਠਾ ਮੂੰਹ ਕਰਨਾ ਆ ਜਾਓ। ਤੇ ਬਹੁਤ ਅੱਛਾ ਲੱਗਦਾ, ਤੁਹਾਡੀਆਂ ਦੁਆਵਾਂ ਸਦਕਾ ਮੈਨੂੰ ਬਹੁਤ ਸਾਰਾ ਪਿਆਰ ਮਿਲ ਰਿਹਾ, ਬਹੁਤ ਜ਼ਿਆਦਾ। ਜਿਹੜੀ YouTube family ਮੇਰੀ ਮਤਲਬ ਮੇਰੇ ਨਾਲ ਜੁੜੀ ਹੋਈ ਨਾ, ਕੌਰ ਪੰਜਾਬੀ ਵਲੌਗ ਦੇ ਨਾਮ ਤੇ ਮੇਰੀ ਇੰਸਟਾ ਆਈਡੀ ਵੀ ਹੈ ਤੇ ਕੌਰ ਹੀ ਰਜਿੰਦਰ ਦੇ ਨਾਮ ਤੇ ਮੇਰੀ ਫੇਸਬੁੱਕ ਹੈ। ਤੁਸੀਂ ਉੱਥੇ ਵੀ ਮੇਰੇ ਨਾਲ ਜੁੜ ਸਕਦੇ ਹੋ, ਠੀਕ ਹੈ ਜੀ। ਬਾਕੀ ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ ਬਹੁਤ। ਜੇਕਰ ਮੇਰੇ ਚੈਨਲ ਤੇ ਜਿਹੜੇ ਨਵੇਂ ਭੈਣ ਭਰਾ ਆਉਂਦੇ ਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਂ ਕੋਈ ਵੀ ਚੀਜ਼ ਪਹਿਲਾਂ ਯੂਜ਼ ਕਰਦੀ ਹੁੰਦੀ ਹਾਂ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਨਾ ਮੈਂ ਹਰ ਇੱਕ ਵੀਡੀਓ ਸ਼ੇਅਰ ਕਰ ਦਿੰਦੀ ਹੁੰਦੀ ਹਾਂ। ਕੋਈ ਰੈਸਿਪੀ ਬਣਾਵਾਂ ਜਾਂ ਕੋਈ ਘਰ ਦੀ ਚੀਜ਼ ਹੋਵੇ ਜਾਂ ਕੋਈ ਆਪਣੇ ਤੇ ਅਪਲਾਈ ਕਰਦੀ ਹਾਂ, ਠੀਕ ਹੈ। ਬਾਕੀ ਬਣੇ ਰਹੋ ਗਾਇਜ਼। ਇੱਧਰ ਆਪਾਂ ਪਹਿਲਾਂ ਸਭ ਤੋਂ ਆਪਣੀਆਂ ਭਿੰਡੀਆਂ ਕੱਟ ਲਈਏ, ਕੱਟ ਕੇ ਫਿਰ ਇਹਨਾਂ ਨੂੰ ਆਪਾਂ ਜਿੱਦਾਂ ਵੀ ਬਣਾਵਾਂਗੇ, ਤੁਹਾਡੇ ਨਾਲ ਮੈਂ ਕੱਲੀ ਕੱਲੀ ਚੀਜ਼ ਸ਼ੇਅਰ ਕਰੂੰਗੀ, ਠੀਕ ਹੈ ਜੀ, ਕਿ ਸਾਡੀ ਭਿੰਡੀ ਬਿਲਕੁਲ ਵੀ ਲੇਸਲੀ ਨਹੀਂ ਬਣਦੀ ਹੈਗੀ। ਤੇ ਲਓ ਜੀ, ਇੱਧਰ ਆਪਾਂ ਆਪਣੀਆਂ ਭਿੰਡੀਆਂ ਕੱਟ ਲਈਆਂ ਸੀ, ਠੀਕ ਹੈ ਜੀ। ਭਿੰਡੀਆਂ ਕਿੱਥੇ ਰੱਖਾਂ ਯਾਰ ਮੈਂ? ਭਿੰਡੀ ਤੇ ਲਓ ਜੀ, ਇੱਧਰ ਆਪਾਂ ਆਪਣੀ ਕੱਟ ਲਈ ਸੀ ਭਿੰਡੀ, ਠੀਕ ਹੈ ਜੀ। ਭਿੰਡੀ ਮੈਂ ਛੋਟੀ ਛੋਟੀ ਕੱਟ ਲਈ, ਤੁਸੀਂ ਚਾਹੋ ਇਹਨੂੰ ਲੰਬੀ ਵੀ ਕੱਟ ਸਕਦੇ ਹੋ, ਠੀਕ ਹੈ। ਮੈਂ ਛੋਟੀ ਛੋਟੀ ਕੱਟੀ ਹੈ, ਮੈਂ ਬਣਾਣੀ ਹੈ ਪਿਆਜ਼ਾਂ ਵਾਲੀ ਤੇ ਖੂਬ ਸਾਰੀ ਕੱਟ ਲਈ ਹੈ ਪਿਆਜ਼, ਕਿਉਂਕਿ ਭਿੰਡੀ ਸੀਗੀ ਥੋੜੀ ਤੇ ਮੈਂ ਜ਼ਿਆਦਾ ਪਿਆਜ਼, ਵੈਸੇ ਵੀ ਜਿਵੇਂ ਆਪਾਂ ਜ਼ਿਆਦਾ ਪਿਆਜ਼ ਪਾਉਂਦੇ ਆ ਨਾ ਤੇ ਇਹਦੇ ਨਾਲ ਨਾ ਟੇਸਟ ਵਧੀਆ ਹੋ ਜਾਂਦਾ। ਸਾਡੇ ਪਿਆਜ਼ ਵੀ ਜ਼ਿਆਦਾ ਪਸੰਦ ਕਰਦੇ ਆ। ਤੁਸੀਂ ਜਿਵੇਂ ਕਿ ਮੇਰਾ ਦੇਖਦੇ ਹੀ ਹੋ, ਮੈਂ ਮਸਾਲਿਆਂ ਦੇ ਵਿੱਚ ਵੀ ਨਾ ਹਮੇਸ਼ਾ ਜ਼ਿਆਦਾ ਹੀ ਪਿਆਜ਼ ਪਾ ਕੇ ਬਣਾਉਂਦੀ ਹੁੰਦੀ ਆ। ਵਧੀਆ ਲੱਗਦਾ ਸਾਨੂੰ, ਮਤਲਬ ਅਲੱਗ ਜਿਹੀ ਆਪਾਂ ਨੂੰ ਆਦਤ ਪਈ ਹੋਈ ਹੈ, ਪਤਾ ਨਹੀਂ ਜ਼ਿਆਦਾ ਮਸਾਲੇ ਖਾਣ, ਮਸਾਲਾ ਘੱਟ ਹੋਵੇ ਮਤਲਬ ਵਧੀਆ ਲੱਗਦਾ, ਠੀਕ ਹੈ ਜੀ। ਤੇ ਇੱਧਰ ਆਪਾਂ ਆਪਣੇ ਕੱਟ ਲਏ ਪਿਆਜ਼, ਠੀਕ ਹੈ ਜੀ। ਤੇ ਹੁਣ ਤੇਲ ਸਾਡਾ ਬਿਲਕੁਲ ਹੋ ਗਿਆ ਗਰਮ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾ ਲਾਂਗੇ ਜੀ ਆਪਣੇ ਪਿਆਜ਼। ਤੇ ਜਿਵੇਂ ਕਿ ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਹੋ ਹਨਾ, ਹਰੀਆਂ ਹਰੀਆਂ ਭੂਕਾਂ ਆਣੀਆਂ ਸ਼ੁਰੂ ਹੋ ਗਈਆਂ ਨੇ ਪਿਆਜ਼ਾਂ ਤੇ, ਪਿਆਜ਼ ਪੁੰਗਰਨ ਲੱਗ ਗਏ ਨੇ। ਤੇ ਇਹ ਭੂਕਾਂ ਨਾ ਸੁੱਟਿਆ ਨਾ ਕਰੋ, ਇਹ ਬਹੁਤ ਅੱਛੀਆਂ ਹੁੰਦੀਆਂ, ਇਹਦੇ 'ਚ ਬਹੁਤ ਸਾਰੇ ਵਿਟਾਮਿਨ ਪਾਏ ਜਾਂਦੇ ਆ, ਠੀਕ ਹੈ ਜੀ। ਤੁਸੀਂ ਵੀ ਜੇਕਰ ਕਰਦੇ ਹੋ ਨਾ ਤੇ ਜ਼ਰੂਰ ਇਹ ਭੂਕਾਂ ਪਾਇਆ ਕਰੋ। ਵੈਸੇ ਵੀ ਹਰੀ ਭੂਕਾਂ ਦੀ ਚਟਣੀ ਹੋਈ, ਹਰੀਆਂ ਭੂਕਾਂ ਵਾਲੀ ਪਿਆਜ਼ਾਂ ਦੀ ਸਬਜ਼ੀ ਹੋਈ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਤੇ ਲਓ ਜੀ, ਇੱਧਰ ਆਪਾਂ ਆਪਣੀ ਸਭ ਤੋਂ ਪਹਿਲਾਂ ਪਿਆਜ਼ ਕਰ ਲਈਏ, ਭੁੰਨ ਲੈਂਦੇ ਆ, ਠੀਕ ਹੈ। ਇੱਧਰ ਮੈਂ ਹਰੀਆਂ ਮਿਰਚਾਂ ਤੇ ਟਮਾਟਰ ਕੱਟ ਲੈਂਦੀ ਆ। ਤੁਸੀਂ ਚਾਹੋ ਤੇ ਇਹਦੇ ਵਿੱਚ ਨਾ ਲਸਣ ਅਦਰਕ ਦਾ ਪੇਸਟ ਪਾਣਾ ਚਾਹੋ ਤੇ ਉਹ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਅਲੱਗ ਤੋਂ ਹੀ ਇੱਕ ਫਲੇਵਰ ਜਿਹਾ ਆ ਜਾਂਦਾ। ਤੇ ਲਓ ਜੀ, ਆਹ ਦੇਖੋ ਜੀ, ਸਾਡੇ ਪਿਆਜ਼ ਇਦਾਂ ਆਪਾਂ ਭੁੰਨ ਲੈਣੇ ਆ, ਠੀਕ ਹੈ। ਜੇਕਰ ਤੁਹਾਨੂੰ, ਬਹੁਤ ਸਾਰੀਆਂ ਭੈਣਾਂ ਦੇ ਹੁੰਦਾ ਵੀ ਸਾਡੀ ਨਾ ਭਿੰਡੀ ਲੇਸਲੀ ਬਣ ਜਾਂਦੀ ਹੈ। ਜੇਕਰ ਤੁਹਾਡੀ ਭਿੰਡੀ ਲੇਸਲੀ ਬਣਦੀ ਹੈ ਨਾ, ਤੇ ਮੈਂ ਤੁਹਾਨੂੰ ਦੱਸਦੀ ਹਾਂ ਟ੍ਰਿਕ। ਤੇ ਇੱਧਰ ਸਭ ਤੋਂ ਪਹਿਲਾਂ ਆਪਾਂ ਪਾ ਲੈਂਦੇ ਆ ਜੀ ਆਪਣਾ ਨਮਕ ਟੇਸਟ ਅਨੁਸਾਰ, ਥੋੜੀ ਜੀ ਹਲਦੀ ਪਾ ਲੈਂਦੇ ਆ, ਠੀਕ ਹੈ ਜੀ। ਥੋੜੀ ਜੀ ਲਾਲ ਮਿਰਚ, ਮੈਂ ਕਿਉਂ ਹਰੀਆਂ ਪਾਈਆਂ ਨੇ, ਥੋੜਾ ਜਿਹਾ ਗਰਮ ਮਸਾਲਾ, ਥੋੜਾ ਜਿਹਾ ਕਿਚਨ ਕਿੰਗ ਮਸਾਲਾ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਕੱਟੇ ਹੋਏ ਟਮਾਟਰ ਤੇ ਹਰੀਆਂ ਮਿਰਚਾਂ, ਠੀਕ ਹੈ। ਹੁਣ ਇਹਨੂੰ ਆਪਾਂ ਭੁੰਨ ਲਾਂਗੇ। ਤੇ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਹੁੰਦੇ ਆ ਕਿ ਸਾਡੀ ਨਾ ਭਿੰਡੀ ਜਿਹੜੀ ਹੁੰਦੀ ਹੈ ਲੇਸਲੀ ਬਣਦੀ ਹੈ। ਤੇ ਤੁਸੀਂ ਜੇਕਰ ਤੁਹਾਡੀ ਭਿੰਡੀ ਲੇਸਲੀ, ਇੱਕ ਤਾਂ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਟ੍ਰਿਕ ਦੱਸਦੀ ਹਾਂ, ਜਦੋਂ ਆਪਾਂ ਕਈ ਵਾਰੀ ਤੇਲ ਸਾੜਦੇ ਆ ਨਾ ਤੇ ਭਿੰਡੀ ਨੂੰ ਨਾ ਆਪਣੀ ਨੂੰ ਫਰਾਈ ਕਰ ਲਿਆ ਕਰੋ, ਠੀਕ ਹੈ। ਪਹਿਲਾਂ ਫਰਾਈ ਕਰਕੇ ਕੱਢ ਲਿਆ ਕਰੋ, ਉਹ ਵੀ ਬਹੁਤ ਵਧੀਆ ਭਿੰਡੀ ਬਣਦੀ ਹੈ। ਤੇ ਨੰਬਰ 2 ਤੇ ਤੁਸੀਂ ਜੇ ਤੁਹਾਨੂੰ ਲੱਗਦਾ ਹੈ ਤੇ ਵਿੱਚ ਦਹੀਂ ਦੇ 2 ਚਮਚ ਪਾ ਦਿਆ ਕਰੋ। ਜੇਕਰ ਤੁਹਾਡੇ ਕੋਲ ਦਹੀਂ ਵੀ ਨਹੀਂ ਹੈਗਾ ਤੇ ਤੁਸੀਂ ਨਿੰਬੂ ਇੱਕ ਨਿਚੋੜ ਦਿਆ ਕਰੋ, ਠੀਕ ਹੈ। ਇਹਦੇ ਨਾਲ ਤੁਹਾਡੀ ਭਿੰਡੀ ਕਦੀ ਵੀ ਲੇਸਲੀ ਨਹੀਂ ਬਣੇਗੀ, ਬਹੁਤ ਜ਼ਿਆਦਾ ਟੇਸਟੀ ਬਣੇਗੀ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਆਪਣੇ ਟਮਾਟਰ, ਹੁਣ ਇੱਧਰ ਹਰੀਆਂ ਮਿਰਚਾਂ ਭੁੰਨ ਲਈਆਂ, ਠੀਕ ਹੈ। ਹੁਣ ਆਪਾਂ ਆਪਣੀ ਕੱਟੀ ਹੋਈ ਭਿੰਡੀ ਇਹਦੇ ਵਿੱਚ ਹੀ ਪਾ ਦਾਂਗੇ।
ਲਓ ਜੀ, ਤੇ ਭਿੰਡੀ ਨੂੰ ਇੱਕ ਹੋਰ ਤੁਹਾਨੂੰ ਮੈਂ ਦੱਸ ਦਿੰਨੀ ਆ, ਜਦੋਂ ਵੀ ਕਦੀ ਭਿੰਡੀ ਬਣਾਣੀ ਹੋਵੇ ਪਹਿਲਾਂ ਹੀ ਧੋ ਕੇ ਰੱਖਿਆ ਕਰੋ, ਠੀਕ ਹੈ ਜੀ। ਭਿੰਡੀ ਨੂੰ ਹਮੇਸ਼ਾ ਪਹਿਲਾਂ ਧੋ ਕੇ ਔਰ ਸੁਕਾ ਕੇ ਕਾਟਨ ਦੇ ਕੱਪੜੇ ਨਾਲ ਚੰਗੀ ਤਰ੍ਹਾਂ ਪੂੰਝ ਲਿਆ ਕਰੋ। ਫਿਰ ਤੁਹਾਡੀ ਭਿੰਡੀ, ਜਿਹੜੀਆਂ ਡਿਊਟੀ ਜਾਂਦੀਆਂ ਨਾ, ਪਹਿਲਾਂ ਭਿੰਡੀ ਨੂੰ ਚੰਗੀ ਤਰ੍ਹਾਂ ਧੋ ਬਣਾ ਕੇ ਢੱਕ ਜਾਓ, ਫਿਰ ਉਸ ਤੋਂ ਬਾਅਦ ਆਪਣਾ ਆ ਕੇ ਕੱਟ ਲਓ ਤੇ ਬਣਾ ਲਓ। ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ, ਬਿਲਕੁਲ ਸਿੰਪਲ ਰੈਸਿਪੀ ਹੈ। ਹਮੇਸ਼ਾ ਦੀ ਤਰ੍ਹਾਂ ਜਿਵੇਂ ਮੈਂ ਤੁਹਾਡੇ ਨਾਲ ਸਾਰੀਆਂ ਰੈਸਿਪੀ ਆਪਣੀਆਂ ਸ਼ੇਅਰ ਕਰਦੀ ਹੁੰਦੀ, ਮੈਂ ਕਿਹਾ ਚਲੋ ਅੱਜ ਭਿੰਡੀ ਬਣਾਉਣ ਲੱਗੀ ਸੀ, ਇਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰ ਲੈਂਦੀ ਹਾਂ, ਠੀਕ ਹੈ ਜੀ। ਕਈ ਹੁੰਦੇ ਨੇ ਬੱਚੇ ਜਿਹੜੇ ਬਾਹਰ ਰਹਿੰਦੇ ਆ, ਡਿਊਟੀਆਂ ਤੇ ਜਾਂਦੇ ਆ, ਬਹੁਤ ਸਾਰੇ ਐਸੇ ਬੱਚੇ ਆ ਜਿਨ੍ਹਾਂ ਨੂੰ ਇਹ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਭਿੰਡੀ ਬਣਾਉਣੀ ਵੀ। ਕਈ ਮੈਂ ਦੇਖਿਆ ਪਾਣੀ ਪਾ ਦਿੰਦੇ ਆ ਭਿੰਡੀਆਂ ਦੇ ਵਿੱਚ, ਉਹ ਲੇਸ ਛੱਡ ਜਾਂਦੀ ਹੈ। ਭਿੰਡੀ ਦੇ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ, ਠੀਕ ਹੈ। ਤੇ ਆਪਾਂ ਹੁਣ ਇਹਦੇ ਵਿੱਚ ਥੋੜਾ ਜਿਹਾ 2 ਚਮਚ ਆਪਾਂ ਹਲਕਾ ਜਿਹਾ ਨਾ ਦਹੀਂ ਪਾ ਦਾਂਗੇ। ਆਹ ਦੇਖੋ ਜੀ, ਆਪਾਂ ਦਹੀਂ ਪਾ ਦੇ। ਕਹਿੰਦੇ ਜਿੰਨਾ ਖੱਟਾ ਦਹੀਂ ਪਾਵਾਂਗੇ ਨਾ, ਓਨੀ ਸਾਡੀ ਭਿੰਡੀ ਨਾ ਜ਼ਿਆਦਾ ਵਧੀਆ ਬਣਦੀ ਹੈ। ਲਓ ਜੀ, ਹੁਣ ਇਹਨੂੰ ਆਪਾਂ ਦਹੀਂ ਨੂੰ ਰਲਾ ਦਿੰਦੇ ਆ ਚਾਹੇ, ਔਰ ਇਹਦੇ ਨਾਲ ਟੇਸਟ ਵੀ ਵਧੀਆ ਆਉਂਦਾ। ਬਹੁਤ ਪਿਛਲੀ ਵੀਡੀਓ 'ਚ ਤੁਸੀਂ ਸ਼ਾਇਦ ਦੇਖਿਆ ਹੋਵੇ ਕਿ ਮੈਂ ਦਹੀਂ ਵਾਲੀ ਭਿੰਡੀ ਵੀ ਬਣਾਈ ਹੋਈ ਹੈ, ਉਹ ਵੀ ਬਹੁਤ ਸਵਾਦ ਬਣਦੀ। ਇਕੱਲੀ ਦਹੀਂ ਦੀ ਵਾਲੀ ਭਿੰਡੀ ਬਣਾਓ ਨਾ ਭਰ ਕੇ, ਬਹੁਤ ਜ਼ਿਆਦਾ ਟੇਸਟੀ ਬਣਦੀ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਹੁਣ ਕਰਤਾ ਆਪਾਂ ਮਿਕਸ। ਹੁਣ ਇਹਨੂੰ ਆਪਾਂ ਢੱਕ ਦਾਂਗੇ। ਤੇ ਲਓ ਜੀ, ਇੱਧਰ ਸਾਡੀ ਭਿੰਡੀ ਬਣ ਕੇ ਹੋ ਗਈ ਤਿਆਰ, ਠੀਕ ਹੈ ਜੀ। ਆਹ ਦੇਖੋ, ਬਿਲਕੁਲ ਵੀ ਲੇਸਲੀ ਨਹੀਂ ਬਣਦੀ, ਬਹੁਤ ਵਧੀਆ ਬਣਦੀ ਹੈ, ਬਹੁਤ ਟੇਸਟੀ ਵੀ ਬਣਦੀ ਹੈ। ਜੇਕਰ ਤੁਸੀਂ ਵੀ ਇਦਾਂ ਬਣਾਉਂਦੇ ਹੋ ਤੇ ਜ਼ਰੂਰ ਬਣਾਇਆ ਕਰੋ। ਬਾਕੀ ਮੈਨੂੰ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਾਕੀ ਬੜੇ ਦੁੱਖ ਦੀ ਗੱਲ ਹੈ, ਮੈਂ ਅੱਜ ਵੀਡੀਓ ਦੇਖ ਰਹੀ ਸੀਗੀ, YouTube ਤੇ ਵੀ ਦੇਖ ਰਹੀ ਸੀ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਇਹ ਚੀਜ਼ ਚੱਲ ਰਹੀ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਜਿੱਦਾਂ ਫੋਨ ਦੇ ਦਿੰਦੇ ਆ ਤੇ ਨਹੀਂ ਜ਼ਿਆਦਾ ਦੇਣੇ ਚਾਹੀਦੇ ਆਪਣੇ ਬੱਚਿਆਂ ਨਾਲ। ਮੇਰੇ ਕਹਿਣ ਦਾ ਭਾਵ ਇਹੀ ਹੁੰਦਾ ਹੈ, ਉਹ ਤਿੰਨ ਕੁੜੀਆਂ ਦੀ ਤੁਸੀਂ ਵੀ ਸ਼ਾਇਦ ਦੇਖਿਆ ਕਿ 18 ਸਾਲ ਨਹੀਂ, 16, 14 ਤੇ 12 ਸਾਲ ਦੀ ਕੁੜੀ, ਹਨਾ? ਤੁਸੀਂ ਵੀ ਦੇਖਿਆ ਕਿ ਨੌਵੀਂ ਮੰਜ਼ਿਲ ਤੋਂ ਛਾਲ ਮਾਰ ਕੇ ਜਿਹੜੀਆਂ ਕੁੜੀਆਂ ਮਰੀਆਂ ਨੇ, ਬਹੁਤ, ਸਭ ਤੋਂ ਪਹਿਲਾਂ ਤਾਂ ਦੇਖੋ ਬਹੁਤ ਦੁੱਖ ਹੋਇਆ। ਉਹਨਾਂ ਨੇ ਨਹੀਂ ਕੁਝ ਸੋਚਿਆ ਆਪਣੇ ਮਾਪੇ ਬਾਰੇ, ਤੇ ਤੁਸੀਂ ਇਹ ਸੋਚੋ ਜ਼ਿੰਦਗੀ ਤਾਂ ਆਪਣੀ ਆਪ ਗਵਾ ਕੇ ਚਲੀਆਂ ਗਈਆਂ। ਬਹੁਤ ਵੱਡਾ ਕਹਿ ਦਿੰਦੇ ਆ ਨਾ ਕਿ ਆਪਾਂ ਆਪਣੇ ਬੱਚੇ ਜਿਵੇਂ ਆਪਣੇ ਫੋਨਾਂ ਤੇ, ਮੈਂ ਤਾਂ ਇਹੀ ਸਾਰਿਆਂ ਨੂੰ ਕਹਿਣੇ ਦੀ ਕੋਸ਼ਿਸ਼ ਕਰੂੰਗੀ ਕਿ ਜ਼ਿਆਦਾ ਤੋਂ ਜ਼ਿਆਦਾ ਆਪਣੀ ਫੈਮਿਲੀ ਦੇ ਵਿੱਚ ਪਿਆਰ ਬਣਾ ਕੇ ਰੱਖੋ, ਆਪਣੇ ਬੱਚਿਆਂ ਨੂੰ ਆਪਣੇ ਨਾਲ ਲਾ ਕੇ ਰੱਖਿਆ ਕਰੋ, ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਆਪਣੇ ਬੱਚਿਆਂ ਨੂੰ ਜਿੰਨਾ ਹੋ ਸਕੇ ਨਾ ਆਪਣੇ ਫੋਨਾਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਫੋਨ ਇੰਨੀ ਮਾੜੀ ਚੀਜ਼ ਹੋ ਗਈ ਹੈ ਨਾ ਕਿ ਦੇਖੋ ਇਨਸਾਨ ਦੀ ਜਾਨ ਤੱਕ ਲੈਣ। ਆਪਾਂ ਇੱਕ ਦਿਨ ਦਾ ਕਿਸੇ ਦੇ ਕੋਲੋਂ ਅੱਜ ਬੱਚਾ ਮੰਗਣ ਚੱਲ ਜਾਈਏ ਨਾ ਵੀ 2 ਮਿੰਟ ਲਈ ਖਿਲਾਣ ਦੇ ਦੇ, ਉਹ ਵੀ ਨਹੀਂ ਕੋਈ ਬੱਚਾ ਦਿੰਦਾ, ਹਨਾ।
ਤੇ ਪਲੀਆਂ ਪਲਾਈਆਂ ਕੁੜੀਆਂ ਕਿਸ ਤਰ੍ਹਾਂ ਬੇਝਿਜਕ ਹੋ ਕੇ ਆਪਣੀ ਜਾਨ ਦੇਤੀ। ਬੜੀ ਮਤਲਬ ਹਿੰਮਤ ਦੀ ਗੱਲ ਹੈ। ਸਾਡੇ ਮਾੜੀ ਜਿਹੀ ਕੋਈ ਸੱਟ ਵੀ ਲੱਗ ਜੇ ਜਾਂ ਕਦੀ ਸੋ ਇਹ ਜੀ ਪਹਿਲੇ ਤਾਂ ਸੁਣ ਕੇ ਹੀ ਸਾਡੀ ਰੂਹ ਕੰਬ ਜਾਂਦੀ ਹੈ ਕਿ ਦੇਖ ਲਓ ਇਹ ਕਿੰਨਾ ਮਾੜਾ ਹਾਦਸਾ ਹੋਇਆ। ਤੇ ਬਹੁਤ ਔਖਾ ਲੱਗਦਾ, ਸੁਣ ਕੇ ਵੀ ਦੁੱਖ ਹੁੰਦਾ ਤੇ ਬੜਾ ਮਤਲਬ ਦੁੱਖ ਦੀ ਗੱਲ ਹੈ। ਤੇ ਤੁਸੀਂ ਵੀ ਜੇਕਰ ਸੁਣੀਆਂ ਹੋਈਆਂ, ਸੁਣੀ ਹੋਣੀ, ਵੈਸੇ ਅੱਜ ਕੱਲ੍ਹ ਸਾਰੇ ਦੇਖਦੇ ਹੀ ਆ ਕਿ ਫੋਨ ਤੇ ਹਰ ਇੱਕ ਚੀਜ਼ ਪਹਿਲਾਂ ਹੀ ਵਾਇਰਲ ਹੋ ਜਾਂਦੀ ਹੈ। ਕਹਿਣਾ ਕੋਈ ਵੀ ਗੱਲ ਹੋਵੇ, ਸਭ ਤੋਂ ਪਹਿਲਾਂ ਉਹੀ ਸਾਹਮਣੇ ਆਉਂਦੀ ਹੈ। ਤੇ ਬਹੁਤ ਦੁੱਖ ਹੋਇਆ, ਹਨਾ ਜੀ। ਇਸੇ ਤਰ੍ਹਾਂ ਹੀ ਬੜਾ ਇਹੀ ਹੱਥ ਜੋੜ ਕੇ ਬੇਨਤੀ ਕਰੂੰਗੀ, ਆਪਣੇ ਬੱਚਿਆਂ ਨੂੰ ਆਪਣੇ ਨਾਲ ਲਾ ਕੇ ਰੱਖਿਆ ਕਰੋ, ਆਪਣੇ ਧਿਆਨ ਰੱਖਿਆ ਕਰੋ ਪਲ ਪਲ ਦਾ, ਸਾਡਾ ਬੱਚਾ ਕਿਸ ਵਕਤ ਕੀ ਕਰ ਰਿਹਾ। ਕੋਸ਼ਿਸ਼ ਇਹੀ ਕਰਿਆ ਕਰੋ ਕੋਈ ਬਲਕਿ ਇਹ ਗੇਮਾਂ ਦੀ ਬਜਾਏ ਨਾ ਉਹਨਾਂ ਨੂੰ ਕੋਈ ਹੱਥਾਂ ਨਾਲ ਗੇਮਾਂ ਖੇਡਣ ਦੀ ਜਾਂ ਵੈਸੇ ਕਿਸੇ ਉਹਦੇ 'ਚ ਜੋ ਬੱਚੇ ਕਰਦੇ ਆ ਅੱਛਾ ਕੰਮ ਕਰਨ, ਬਸ ਇਹ ਚੀਜ਼ਾਂ ਤੋਂ ਬਚਾ ਕੇ ਰੱਖੋ, ਠੀਕ ਹੈ ਜੀ। ਪਰਮਾਤਮਾ ਬਾਕੀ ਕਿਸਮਤ 'ਚ ਕਹਿੰਦੇ ਜੋ ਲਿਖਿਆ ਉਹ ਤਾਂ ਹੋ ਕੇ ਹੀ ਰਹਿਣਾ। ਆਪਾਂ ਕੁਛ ਨਹੀਂ, ਹੋਣੀ ਨੂੰ ਕੋਈ ਟਾਲ ਨਹੀਂ ਸਕਦਾ। ਉਹਨਾਂ ਦੇ ਕਰਮਾਂ 'ਚ ਹੋਣਾ ਵਿਚਾਰੀਆਂ ਦੇ ਲਿਖਿਆ ਹੋਇਆ ਸ਼ਾਇਦ। ਪਰ ਸਭ ਤੋਂ ਵੱਡਾ ਦੁੱਖ ਹੈ ਕਿ ਦੇਖ ਲਓ ਇੱਕ ਫੋਨ ਹੀ ਸਾਡੀ ਜਾਨ ਲੈ ਕੇ ਬਹਿ ਗਿਆ। ਕਹਿੰਦੇ ਕੋਰੀਆ ਦੀ ਕੋਈ ਗੇਮ ਸੀਗੀ ਜਿਹਦੇ 'ਚ ਬਹੁਤ ਹੀ ਜ਼ਿਆਦਾ ਮਗਨ ਰਹਿੰਦੀਆਂ ਸੀ, ਉਹ ਸਾਰਾ ਦਿਨ ਗੇਮਾਂ ਹੀ ਗੇਮਾਂ ਖੇਡਦੀਆਂ ਸੀ। ਪਰ ਘਰਦਿਆਂ ਨੇ ਵੀ ਸ਼ਾਇਦ ਧਿਆਨ ਨਹੀਂ ਦਿੱਤਾ ਜਾਂ ਘਰਦਿਆਂ ਨੇ ਰੋਕਿਆ ਨਹੀਂ, ਉਹ ਮਾਲਕ ਜਾਣੇ ਜਾਂ ਘਰਦਿਆਂ ਦੀ ਸੁਣੀ ਨਹੀਂ। ਬਾਕੀ ਬਹੁਤ ਦੁੱਖ ਹੋਇਆ। ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ। ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ। ਬਹੁਤ ਘੱਟ ਲਾਈਕ ਆ ਰਿਹਾ, ਬਹੁਤ ਘੱਟ ਕਮੈਂਟ ਆ ਰਿਹਾ। ਕੌਣ ਮੇਰੀ ਵੀਡੀਓ ਕਿੱਥੋਂ ਵੇਖਦਾ ਪਿਆ, ਮੈਨੂੰ ਕਮੈਂਟਾਂ ਵਿੱਚ ਦੱਸਿਓ। ਤੇ ਬਾਕੀ ਜਿਹੜੇ ਮੈਨੂੰ ਪੁੱਛ ਰਹੇ ਅਰਜਨ ਦੀ ਛਾਲ, ਇਹ ਜ਼ਰੂਰ ਮੰਗਵਾਇਓ। ਅਰਜਨ ਦੀ ਛਾਲ ਜਿਹੜੀ ਹੈ ਨਾ ਬਹੁਤ ਅੱਛੀ ਚੀਜ਼ ਹੈ, ਠੀਕ ਹੈ। ਤੁਸੀਂ ਵੀ ਇਹ ਟਰਾਈ ਕਰਿਆ ਕਰੋ, ਰਾਤ ਨੂੰ ਭਿਗੋ ਕੇ ਇਹਨੂੰ ਪਾਣੀ ਦੇ ਵਿੱਚ ਪੀਣੇ ਦੀ ਕੋਸ਼ਿਸ਼ ਕਰੋ, ਬਹੁਤ ਬਿਮਾਰੀਆਂ ਤੋਂ ਫਰਕ ਲੱਗੇਗਾ। ਤੇ ਬਾਕੀ ਕੱਲ੍ਹ ਮਿਲਾਂਗੇ ਜੀ ਕੱਲ੍ਹ ਨਵੀਂ ਜਿਹੀ ਵੀਡੀਓ ਦੇ ਨਾਲ। ਜੇਕਰ ਮੇਰੇ ਚੈਨਲ ਤੇ ਨਿਊ ਹੋ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਹਰ ਇੱਕ ਤੁਹਾਡੇ ਕੋਲ ਪਹੁੰਚੇ। ਸਤਿ ਸ਼੍ਰੀ ਅਕਾਲ ਜੀ, ਬਾਏ।